S T P I की तरफ से आज किस तरीके से पूरा इवेंट कवर किया गया, इवेंट के रिगार्डिंग क्या क्या इसमें रखा गया, हरियाणा के मिनिस्टर हैं श्री उमा शंकर जी, उनसे बात करते हैं। उमा शंकर सर, किस तरीके का जी पूरा ग्रोथ होगी, किस तरीके से लोगों को फायदा होगा और क्या आप किस तरीके से इसमें इन्वेस्ट करवा रहे हैं लोगों को?
देखिए, हम तो सरकार से हैं तो हम तो इन्वेस्ट नहीं करा रहे हैं, लेकिन S T P I जो है अपना जो स्टार्टअप सेंटर में उनको स्पेस प्रोवाइड कर रहा है, प्लस सीड फंडिंग। बाकी उसके साथ मेंटरशिप और जो एंजल इन्वेस्टर्स होंगे, जो आइडिया के एक एक बार चेक करा के उसके अनुसार उसकी फंडिंग कराएंगे, वो भी यहाँ इस फोरम में उपलब्ध है।
सर, राज्यों में और जिलों में किस तरीके से आप स्टार्टअप जो लोग होते हैं वो किस तरीके से सिलेक्ट करेंगे?
अभी अभी हर जगह पर प्लेटफॉर्म ये क्रिएट करना आसान नहीं होगा, तो it's best कि एक जगह से शुरू करें, उस बाद में एक्सपैंड करें।
S T P I ਅਤੇ ਪੰਜਾਬ ਤੋਂ ਇਲਾਵਾ ਸੈਂਟਰ ਗਵਰਨਮੈਂਟ ਵੱਲੋਂ ਕਿਸ ਤਰੀਕੇ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਇਵੈਂਟ ਕੀਤਾ ਜਾ ਰਿਹਾ ਔਰ ਵੱਖ-ਵੱਖ ਸੂਬਿਆਂ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਸ ਨੂੰ ਗਰੋਥ ਕਰਨ ਦੇ ਲਈ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਵਾਰਤਾ ਰੱਖੀ ਗਈ ਸੀ ਔਰ ਪੂਰੀ ਗੱਲਬਾਤ ਕਰਦੇ ਹਾਂ ਆਈਏਐਸ ਤੇਜਵੀਰ ਸਿੰਘ ਨਾਲ। ਸਰ, ਕਿਸ ਤਰੀਕੇ ਦਾ ਇਹ ਪੂਰਾ ਰਹਿਣ ਵਾਲਾ, ਕਿਵੇਂ ਤੁਸੀਂ ਸਟਾਰਟਅਪ ਜਿਹੜੇ ਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਲੱਭੋਗੇ?
ਅ, ਅੱਜ ਜਿਹੜਾ ਇਹ ਇਵੈਂਟ ਕੀਤਾ ਜਾ ਰਿਹਾ ਲੀਡ ਦਾ, ਇਹ ਬੇਸਿਕਲੀ S T P I ਵੱਲੋਂ ਕੀਤਾ ਜਾ ਰਿਹਾ ਹੈ, Software Technology Parks of India. ਤਾਂ ਸਾਡੇ ਮੋਹਾਲੀ ਵਿੱਚ ਇੱਕ S T P I ਹੈ ਜੋ ਬੜਾ ਸਕਸੈਸਫੁਲ ਚੱਲ ਰਿਹਾ ਹੈ। ਉੱਥੇ ਸਾਡਾ ਇੱਕ ਬੜਾ ਅੱਛਾ ਉੱਥੇ ਐਕਸਲਰੇਟਰ ਹੈ ਨਿਊਰੋਨ, ਜਿਹਦੇ ਵਿੱਚ ਪੰਜਾਬ ਸਰਕਾਰ ਦਾ ਵੀ ਉਹਦੇ ਵਿੱਚ ਕੰਟਰੀਬਿਊਸ਼ਨ ਹੈ, ਪਲਾਟ ਵੀ ਅਸੀਂ ਦਿੱਤਾ, ਪਲੱਸ ਉਹਦੇ ਵਿੱਚ ਅਸੀਂ ਐਕੁਇਟੀ ਪਾਰਟਿਸਿਪੇਸ਼ਨ ਪੈਸੇ ਵੱਲੋਂ ਵੀ ਕੀਤੀ ਹੋਈ ਹੈ। ਔਰ ਅ, ਅਸੀਂ ਚਾਹ ਚ- ਇਹ ਚਾਹੁੰਦੇ ਹਾਂ ਕਿ ਅਸੀਂ ਆਪਣਾ ਅ, ਜੋ ਇਹ ਮੋਹਾਲੀ ਦੇ ਏਰੀਆ ਵਿੱਚ ਇਨ ਪਾਰਟਿਕੂਲਰ ਕਿ ਅਸੀਂ ਵੱਧ ਤੋਂ ਵੱਧ ਸਟਾਰਟਅਪਸ ਨੂੰ ਇੱਥੇ ਇਨਕਿਊਬੇਟ ਕਰੀਏ, ਉਹਨਾਂ ਨੂੰ ਉਹਨਾਂ ਨੂੰ ਅ, ਉਹਨਾਂ ਨੂੰ ਜੋ ਵੀ ਲੋੜੀਂਦੀ ਸਪੋਰਟ ਹੈ ਉਹ ਦਈਏ, ਜਿਹਦੇ ਨਾਲ ਕਿ ਇਹ ਜਿਹੜੇ ਬਡਿੰਗ ਸਟਾਰਟਅਪਸ ਨੇ ਇਹ ਇੱਥੇ ਰਹਿਣ ਔਰ ਇੱਥੇ ਆਪਣਾ ਇਹਨਾਂ ਦਾ ਜੋ ਵੀ ਅ, ਇਹਨਾਂ ਦੀ ਜੋ ਇੱਕ ਡ੍ਰੀਮ ਹੈ ਉਸ ਨੂੰ ਉਹਨੂੰ ਅ- ਅ- ਸਹੀ ਮਾਇਨਿਆਂ 'ਚ ਸਾਕਾਰ ਕਰ ਸਕਣ। ਸਟੇਟ ਗਵਰਨਮੈਂਟ ਵੱਲੋਂ ਵੀ ਅ, ਇੱਕ ਸਟਾਰਟਅਪ ਸਾਡਾ ਇੰਡਸਟਰੀਜ਼ ਡਿਪਾਰਟਮੈਂਟ ਦਾ ਸਟਾਰਟਅਪ ਪੰਜਾਬ ਇਨੀਸ਼ੀਏਟਿਵ ਹੈ, ਉਹਦੇ ਵਿੱਚ ਅਸੀਂ ਇਹਨਾਂ ਦੀ ਇਹਨਾਂ ਨੂੰ ਰਜਿਸਟਰ ਕਰਨਾ, ਇਹਨਾਂ ਨੂੰ ਸੀਡ ਗ੍ਰਾਂਟ ਤਿੰਨ ਲੱਖ ਰੁਪਏ ਦੀ ਉਹ ਵੀ ਦਿੰਦੇ ਹਾਂ। ਇੱਕ ਉਹਨਾਂ ਨੂੰ ਥੋੜ੍ਹਾ ਜਿਹਾ ਉਹਨਾਂ ਦੀ ਕਾਬਲੀਅਤ ਨੂੰ ਅਸੈਸ ਕਰਨ ਤੋਂ ਬਾਅਦ ਸਾਡੇ ਕਈ ਯੂਨੀਵਰਸਿਟੀਜ਼ ਵੀ, ਅੱਜ ਜਿਸ ਤਰ੍ਹਾਂ ਥਾਪਰ ਯੂਨੀਵਰਸਿਟੀ, ਆਈ I T Ropar, ਹੋਰ ਜਿਹੜੇ ਯੂਨੀਵਰਸਿਟੀ ਨੈਟਵਰਕ ਹੈ, ਉਹ ਸਾਰੇ ਇਹਨਾਂ ਨੂੰ ਅਸੈਸ ਕਰਕੇ ਇਹਨਾਂ ਦੀ ਇਹਨਾਂ ਨੂੰ ਮਦਦ ਵੀ ਕਰਦੇ ਨੇ। ਦੂਜੇ ਪਾਸਿਓਂ ਅਸੀਂ ਅ, ਇੱਕ ਪੰਜਾਬ ਇਨੋਵੇਸ਼ਨ ਮਿਸ਼ਨ ਵੀ ਸੈਟਅਪ ਕੀਤਾ ਗਿਆ ਹੈ, ਜਿਹਦੇ ਵਿੱਚ ਵੀ ਅ, ਇਹਨਾਂ ਦੀ ਮੈਂਟਰਸ਼ਿਪ ਕਰਾਣੀ, ਇਹਨਾਂ ਨੂੰ ਹੋਰ ਸਪੋਰਟ ਦੇਣਾ, ਉਹ ਸਾਰਾ ਕੰਮ ਵੀ ਕੀਤਾ ਜਾ ਰਿਹਾ ਹੈ। ਤਾਂ ਮੈਨੂੰ ਅੱਜ ਬੜੀ ਖੁਸ਼ੀ ਹੈ ਕਿ ਇਹ ਇਵੈਂਟ ਇੱਥੇ ਅ, ਚੰਡੀਗੜ੍ਹ ਵਿਖੇ ਕੀਤਾ ਜਾ ਰਿਹਾ ਹੈ ਔਰ ਅਸੀਂ ਜ਼ਰੂਰ ਆਸ ਕਰਾਂਗੇ ਕਿ ਇਸ ਅ, ਕਿਉਂਕਿ ਇਹ ਟੈਕਨੋਲੋਜੀ ਟੈਕਨੋਲੋਜੀਕਲ ਸਟਾਰਟਅਪਸ ਤੇ ਫੋਕਸਡ ਹੈ, because ਇਹ S T P I ਵੱਲੋਂ ਕਰ- ਕਰਾਇਆ ਜਾ ਰਿਹਾ ਹੈ ਕਿ ਜਿਹੜੇ ਆਪਣੇ ਇਸ ਏਰੀਆ ਦੀਆਂ ਜਿਹੜੀ ਅੱਛੀ ਸਟਾਰਟਅਪਸ ਨੇ, ਉਹ ਜ਼ਰੂਰ ਅੱਗੇ ਆਉਣਗੇ ਔਰ ਉਹਨਾਂ ਵਿੱਚੋਂ ਸਾਨੂੰ ਜ਼ਰੂਰ ਆਸ ਹੈ ਕਿ ਕੁਝ ਐਟ ਅ ਨੈਸ਼ਨਲ ਲੈਵਲ ਵੀ ਅ, ਜੋ ਸਟਾਰਟਅਪਸ ਉਹਨਾਂ ਵਿੱਚੋਂ ਕੁਝ ਚੁਣੀਆਂ ਜਾਣਗੀਆਂ। ਤੇ ਜੇ ਔਰ ਉਹਨਾਂ ਨੂੰ, ਕਿਉਂਕਿ ਇਹਨਾਂ ਨੇ ਅ, ਇਹਨਾਂ ਨੇ ਟੀਚਾ ਮਿੱਥਿਆ ਹੈ ਕਿ ਪੰਦਰਾਂ ਜਿਹੜੇ ਨੈਸ਼ਨਲ ਲੈਵਲ ਤੇ ਬੈਸਟ ਸਟਾਰਟਅਪਸ ਇਹ ਸਿਲੈਕਟ ਕਰਨਗੇ, ਉਹਦੇ ਵਿੱਚ S T P Is ਵੱਲੋਂ ਇੱਕ ਇੱਕ ਕਰੋੜ ਦੀ ਐਕੁਇਟੀ ਪਾਰਟਿਸਿਪੇਸ਼ਨ ਉਹਨਾਂ ਵਿੱਚ ਕੀਤੀ ਜਾਏਗੀ ਹਰੇਕ ਸਟਾਰਟਅਪ ਕੰਪਨੀ ਵਿੱਚ। ਸੋ ਸਾਨੂੰ ਜ਼ਰੂਰ ਆਸ ਹੈ ਕਿ ਸਾਡੇ ਪੰਜਾਬ ਦੇ ਅ, ਅੱਛੇ ਸਟਾਰਟਅਪਸ ਇਹਦੇ ਵਿੱਚ ਇਹਦਾ ਅ, ਲਾਭ ਲੈ ਸਕਣਗੇ। ਪਰ ਸਭ ਤੋਂ ਵੱਡੀ ਗੱਲ ਸਾਡੀ ਇਹੀ ਹੈ ਕਿ ਅਸੀਂ ਇਹ ਚਾਹਾਂਗੇ ਕਿ ਇੱਕ ਸਟਾਰਟਅਪ ਈਕੋਸਿਸਟਮ ਨੂੰ ਹੋਰ ਮਜ਼ਬੂਤ ਕਰੀਏ, ਜਿਹਦੇ ਨਾਲ ਜੋ ਬੱਚੇ ਇੱਥੋਂ ਯੂਨੀਵਰਸਿਟੀਜ਼, ਕਾਲਜਸ ਤੋਂ ਪਾਸ ਆਊਟ ਹੋ ਰਹੇ ਆ, ਔਰ ਜ਼ਰੂਰੀ ਵੀ ਨਹੀਂ ਕਿ ਬਿ- ਬਿਨਾਂ ਪਾਸ ਆਊਟ ਹੋਏ, ਤੇ ਅੱਜ ਕੱਲ੍ਹ ਕਈ ਤਾਂ ਬੱਚੇ ਈਵਨ ਆਪਣੇ ਸੀਨੀਅਰ ਸਕੂਲ ਦੇ ਵਿੱਚ ਵੀ, ਕਲਾਸਿਸ ਵਿੱਚ ਵੀ ਅੱਜ ਕੱਲ੍ਹ ਆਪਣੀ ਸਟਾਰਟਅਪ ਵੈਂਚਰਸ ਵਗੈਰਾ ਵੱਲ ਜਾਣਾ ਚਾਹੁੰਦੇ ਆ, ਤਾਂ ਅਸੀਂ ਉਹਨਾਂ ਨੂੰ ਅ, ਉਹਨਾਂ ਦੀ ਹੈਂਡ ਹੋਲਡਿੰਗ ਕਰ ਸਕੀਏ, ਉਹਨਾਂ ਨੂੰ ਸਪੋਰਟ ਕਰ ਸਕੀਏ ਔਰ ਉਹ ਇੱਕ ਇੱਕ ਅੱਛਾ ਕਲਚਰ, ਕਿਉਂਕਿ ਅ, ਮੇਰੇ ਹਿਸਾਬ ਨਾਲ ਮੋਹਾਲੀ ਇੱਕ ਬੜਾ ਇੱਕ ਉਹਦੀ ਕਨੈਕਟੀਵਿਟੀ ਵੀ ਅੱਛੀ ਹੈ, ਕੁਆਲਿਟੀ ਆਫ ਲਾਈਫ ਵੀ ਅੱਛੀ ਹੈ। ਇੱਥੇ ਕਈ ਅ, ਬੜੇ edu institutions of higher learning, ਜਿਸ ਤਰ੍ਹਾਂ ਕਿ ਇੱਥੇ ਪਲਾਕਸ਼ਾ ਯੂਨੀਵਰਸਿਟੀ ਬਣ ਗਈ ਹੈ, ਐਮਿਟੀ, ਆਈਸਰ, ਆਪਣੇ I S B Mohali ਹੈ, ਪਲੱਸ ਹੋਰ ਕਈ ਪ੍ਰਾਈਵੇਟ ਯੂਨੀਵਰਸਿਟੀਜ਼ ਨੇ, ਚੰਡੀਗੜ੍ਹ ਯੂਨੀਵਰਸਿਟੀ, ਚਿਤਕਾਰਾ ਯੂਨੀਵਰਸਿਟੀ, ਫਿਰ ਆਪਣੇ ਪੰਜਾਬ ਇੰਜੀਨੀਅਰਿੰਗ ਕਾਲਜ, ਪੰਜਾਬ ਯੂਨੀਵਰਸਿਟੀ। ਇਹ ਸਾਰਾ ਜਿਹੜਾ ਆਪਣਾ ਟਰਾਈ ਸਿਟੀ ਦਾ ਇੱਕ ਅ, ਜੋ ਐਜੂਕੇਸ਼ਨਲੀ ਬੜਾ ਇੱਕ ਅੱਛੀ ਜਗ੍ਹਾ ਹੈ ਜਿੱਥੋਂ ਕਿ ਬੱਚੇ ਆ ਸਕਦੇ ਨੇ ਔਰ ਸਾਨੂੰ ਬੜੀ ਖੁਸ਼ੀ ਹੋਏਗੀ ਕਿ ਅਸੀਂ S T P I ਦੇ ਨਾਲ ਮਿਲ ਕੇ ਇਹਨਾਂ ਨੂੰ ਸਪੋਰਟ ਕਰ ਸਕੀਏ।
ਸਰ, ਇਹਦੇ ਵਿੱਚ ਅ, ਮਤਲਬ ਮੁੱਖ ਜੇ ਗੱਲ ਕਰੀਏ ਤਾਂ ਸਟਾਰਟਅਪ ਦੇ ਵਿੱਚ ਸਿਲੈਕਸ਼ਨ ਕਿਸ ਤਰੀਕੇ ਨਾਲ ਹੋਵੇ? ਕੋਈ ਅ, ਕੋਈ ਸਿਲੈਕਸ਼ਨ ਦਾ ਕੋਈ ਵੇ ਚੁਣਿਆ ਹੋਇਆ?
ਉਹ ਇਹਨਾਂ ਨੇ ਕਰਨੀ, ਸਿਲੈਕਸ਼ਨ ਦਾ ਪ੍ਰੋਸੈਸ S T P I ਕਰੇਗਾ। ਸੋ ਮੇਰਾ ਖਿਆਲ ਬੈਟਰ ਹੋਏਗਾ ਜੇ ਤੁਸੀਂ S T P I ਨਾਲ ਇਹਦੇ ਬਾਰੇ ਗੱਲ ਕਰ ਲਓ। ਹਾਂਜੀ।
ਚੰਡੀਗੜ੍ਹ ਦੇ ਵਿੱਚ S T P I ਤੇ ਗਵਰਨਮੈਂਟ ਆਫ ਇੰਡੀਆ ਵੱਲੋਂ ਇੱਕ ਇਵੈਂਟ ਕੀਤਾ ਗਿਆ। ਪ੍ਰੈਸ ਵਾਰਤਾ ਦੌਰਾਨ ਵੀ ਅ, ਗੱਲਬਾਤ ਹੋਈ ਔਰ ਗੱਲਬਾਤ ਕਰਦੇ ਸਪੀਕਰ I S ਪੋਲ ਨੇ। ਸਰ, ਕੀ ਇਹਦੇ ਅ, ਲੋਕੀ ਜਿਹੜੇ ਹੈਗੇ ਨੇ, ਕਿਸ ਤਰੀਕੇ ਨਾਲ ਇਹ ਪ੍ਰੋਸੈਸ ਦੇ ਵਿੱਚ ਆਉਣਗੇ ਔਰ ਕਿਵੇਂ ਸਿਲੈਕਸ਼ਨ ਪੂਰੀ ਇਹਦੀ ਹੋਣੀ ਹੈ?
ਇਹ ਹੋਏਗੀ ਸਿਰਫ ਯੰਗ ਬੱਚੇ ਜਿਹੜੇ ਜਿਹੜੇ ਕਿ S T P I ਤੋਂ ਨੇ, ਜਿਹੜੇ ਐਂਟਰਪ੍ਰੈਨਿਓਰਸ ਨੇ, ਜਿਹੜੇ ਕਿ ਹੁਣ ਨਵੇਂ ਆਏ ਨੇ, ਰਾਈਟ? ਅਗਰ ਉਹਨਾਂ ਦੇ ਆਈਡੀਆਜ਼ ਲੁਭਾਵਨੇ ਹੋਣਗੇ, ਨਵੇਂ ਹੋਣਗੇ, ਡਿਫਰੈਂਸ਼ੀਏਟਿਡ ਹੋਣਗੇ, ਉਹਨਾਂ ਦੇ ਵਿੱਚ ਇਨੋਵੇਸ਼ਨ ਹੋਏਗੀ, ਉਹਨਾਂ ਨੂੰ ਪੈਸੇ ਮਿਲਣਗੇ ਔਰ ਪੈਸੇ ਇੱਕ ਕਰੋੜ ਤੱਕ ਉਸ ਨੂੰ ਮਿਲ ਸਕਦੇ ਆ ਇੱਕ ਐਂਟਰਪ੍ਰੈਨਿਓਰ।
ਸਰ, ਇਹਦੇ ਵਿੱਚ ਕੋਈ ਅ, ਅਲੱਗ ਤੋਂ ਆਪਾਂ ਸਿਲੈਕਸ਼ਨ ਕੀਤੀ ਹੈ ਵੀ ਕਿੰਨੇ ਲੋਕਾਂ ਨੂੰ ਅ, ਇਹਦੇ ਵਿੱਚ ਲੈ ਕੇ ਆਉਣਾ ਹੈ ਜਾਂ ਫਿਰ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚੋਂ ਲੈ ਕੇ ਆਉਣਾ ਜਾਂ ਕਿਹੜੇ ਕਿਹੜੇ ਸੂਬਿਆਂ ਦੇ ਵਿੱਚੋਂ ਲੈ ਕੇ?
ਨਹੀਂ, ਇਹੋ ਜਿਹੀ ਕੋਈ ਡਿਸਟਿੰਕਸ਼ਨ ਕੋਈ ਨਹੀਂ ਜੇ ਹੈਗੀ। ਕਾਬਲ ਹੋ ਤੇ ਆ ਜਾਓਗੇ, ਇੱਥੇ ਕੋਈ ਰਿਜ਼ਰਵੇਸ਼ਨ ਰਿਜ਼ਰਵੇਸ਼ਨ ਕੋਈ ਨਹੀਂ ਹੈਗੀ। ਇੱਥੇ ਤਾਂ ਇਹ ਹੈ ਕਿ ਤੁਹਾਡਾ ਆਈਡੀਆ ਕਿੱਥੋਂ ਵੀ ਹੈ, ਉਹ ਭਾਵੇਂ You know Garhshankar ਤੋਂ ਹੈ, ਉਹ ਓਨਾ ਹੀ ਵੈਲਿਊਏਬਲ ਹੈ ਜਿੰਨਾ ਕਿ ਮੁੰਬਈ ਤੋਂ ਹੈ, so long it's a good idea.
Sir, ਇਹਦੀ ਫਿਰ ਅ, ਮੇਰਾ ਅਖੀਰੀ ਸਵਾਲ ਹੈ ਵੀ ਅਪਲਾਈ ਕਿਸ ਤਰੀਕੇ ਨਾਲ ਲੋਕ ਕਰ ਸਕਦੇ?
Correct. ਅਪਲਾਈ ਵਾਸਤੇ ਤੁਹਾਨੂੰ S T P I ਹੈ, ਟਾਈ ਹੈ, ਉਹਨਾਂ ਨੂੰ ਤੁਸੀਂ ਉਹਨਾਂ ਦੇ ਵੈਬਸਾਈਟ ਤੇ ਜਾਓ, ਉਹਨਾਂ ਦੇ ਦਫ਼ਤਰ ਵਾਲਿਆਂ ਨੂੰ ਮਿਲੋ, ਉਹਨਾਂ ਤੇ ਸਾਰੇ ਅਸੀਂ ਤੁਰੇ ਫਿਰਦੇ ਹਾਂ ਇੱਥੇ, ਕਿਸੇ ਨੂੰ ਫੜ ਲਓ, ਉਹ ਕਹੋ ਜੀ ਵੀ ਅਸੀਂ ਤੁਹਾਨੂੰ ਅਪਲਾਈ ਕਿਵੇਂ ਕਰਨਾ। ਉਹਨਾਂ ਦੇ ਐਡਰੈਸ ਲਓ S T P I ਦਾ, ਆਪਣਾ ਟਾਈ ਵਾਲਿਆਂ ਦਾ। ਟਾਈ ਜਿਹੜੀ ਆਰਗੇਨਾਈਜੇਸ਼ਨ ਹੈ, ਹੈ ਹੀ ਐਂਟਰਪ੍ਰੀਨਿਓਰਸ਼ਿਪ ਵਾਸਤੇ। ਉਹਨਾਂ ਦਾ ਤੁਸੀਂ ਟਾਈ ਚੰਡੀਗੜ੍ਹ ਦਾ ਵੈਬਸਾਈਟ ਤੇ ਜਾਓ, ਉਹਨਾਂ ਨੂੰ ਲਿਖੋ ਤੁਸੀਂ ਕਿ ਸਾਨੂੰ ਮੈਂ ਇਹ ਮੇਰੇ ਕੋਲ ਆਈਡੀਆ, ਮੈਂ ਇਸ ਨੂੰ ਚਾਹੁੰਦਾ ਕਿ ਕੋਈ ਮੈਂਟਰ ਹੋਵੇ ਮੇਰਾ, ਕੋਈ ਮੈਨੂੰ ਸਪੋਰਟ ਕਰਨ ਵਾਲਾ ਹੋਵੇ, ਜਿਹੜਾ ਮਾਰਗਦਰਸ਼ਨ ਕਰ ਸਕੇ, ਮੈਂ ਜਾਣਾ ਕਿਵੇਂ, ਕਿਉਂਕਿ ਬੜਾ ਇੰਟੀਮੀਡੇਟਿੰਗ ਜਿਹਾ ਲੱਗਦਾ ਹੈ ਜੀ ਕਿ ਮੈਨੂੰ ਕੋਈ ਨਵਾਂ ਆਈਡੀਆ, ਪਰ ਮੈਨੂੰ ਪਤਾ ਹੀ ਨਹੀਂ ਮੈਂ ਜਾਣਾ ਕਿਸ ਤਰ੍ਹਾਂ। ਸੋ ਮੇਰਾ ਮਾਰਗਦਰਸ਼ਨ ਕਰਨ ਵਾਲੇ ਜਿਹੜੇ ਮੈਂਟੋਰ ਦੀ ਗੱਲ ਕਰਦੇ ਸੀਗੇ, ਮੈਂਟੋਰ ਹੋਣ, ਉਹ ਅਸੀਂ ਜਾਣਾ ਕਿਵੇਂ ਹੈ, ਤੁਸੀਂ ਟਾਈ ਨੂੰ ਲਿਖੋ, ਜ਼ਰੂਰ ਮਦਦ ਮਿਲੇ।
ਬਸ ਉਸੇ ਤਰੀਕੇ ਦਾ ਹੀ ਸਵਾਲ ਸੀ ਵੀ ਅੱਜ ਕੱਲ੍ਹ ਲੋਕ ਪੜ੍ਹ ਲਿਖ ਲੈਂਦੇ ਆ, ਗ੍ਰੈਜੂਏਸ਼ਨ ਕਰ ਦਿੰਦੇ ਆ, ਪੋਸਟ ਗ੍ਰੈਜੂਏਸ਼ਨ ਕਰਦੇ, ਪਰ ਅਗਲਾ ਉਹਨਾਂ ਨੂੰ ਰਸਤਾ ਨਹੀਂ ਪਤਾ ਲੱਗਦਾ ਵੀ ਅਸੀਂ ਕਿਸ ਤਰੀਕੇ ਨਾਲ ਕੰਮ ਕਰਨਾ, ਕਿਉਂਕਿ ਫਿਰ ਉਹ ਅ, ਉਹੀ ਦਸਵੀਂ ਪਲੱਸ ਟੂ ਵਾਲਾ ਕੰਮ ਹੀ ਜਿਹੜਾ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਤੋਂ ਬਾਅਦ ਵੀ ਕਰਦੇ ਆ।
ਸਰ, ਜਿਹੜਾ ਦਸਵੀਂ ਜਾਂ ਬਾਰ੍ਹਵੀਂ ਜਾਂ ਪੰਦਰਵੀਂ ਦੁਨੀਆ ਦੇ ਵੱਡੇ ਵੱਡੇ ਜਿਹੜੇ you know cook ਹੈ ਜਾਂ ਬੈਜ਼ੋਸ ਹੈ, ਇਹ ਕੋਈ ਬਹੁਤ ਪੜ੍ਹੇ ਲਿਖੇ ਨਹੀਂ ਹੈਗੇ। ਸੋ ਦਸਵੀਂ ਹੈ, ਬਾਰ੍ਹਵੀਂ ਹੈ, ਜੇ ਤਾਂ ਤੁਸੀਂ ਸਰਕਾਰੀ ਨੌਕਰੀ ਲੱਭਣੀ ਹੈ ਤਾਂ ਫਿਰ ਤਾਂ ਆਹ ਚੀਜ਼ ਨਹੀਂ ਜੇ ਹੋਣੀ। ਐਂਟਰਪ੍ਰੈਨਿਓਰ ਜੇ ਆਪਣੇ ਵਾਸਤੇ ਕੰਮ ਕਰਨਾ, ਤੁਸੀਂ ਆਪਣੀ ਨੌਕਰੀ ਹੋ, ਉਹਦੇ ਵਾਸਤੇ ਸ਼ੁਰੂ ਦੇ ਵਿੱਚ ਚਪੜਾਸੀ ਵੀ ਤੁਸੀਂ, ਸਾਹਿਬ ਵੀ ਤੁਸੀਂ। ਪਰ ਜੇ ਤੁਸੀਂ ਲੱਭਦੇ ਹੋ ਕਿ ਬਈ ਆਪਾਂ ਜਾਈਏ ਤੇ ਦੋ ਤਿੰਨ ਘੰਟੇ ਕੰਮ ਕਰੀਏ ਜਾਂ ਉਹ ਵੀ ਨਾ ਕਰੀਏ ਤੇ ਸਰਕਾਰੀ ਕੰਮ ਹੋ ਜਾਏ, ਉਹ ਨਹੀਂ ਜੇ। ਪਰ ਅਗਰ ਤੁਸੀਂ ਰਾਤਾਂ ਗਾਲ ਸਕਦੇ ਹੋ, ਅਗਰ ਤੁਹਾਡੇ ਕੋਲ ਨਵਾਂ ਆਈਡੀਆ ਹੈਗਾ, ਤੁਸੀਂ ਅਪਲਾਈ ਕਰੋ। ਬੜੇ ਹੀ ਓਪਰਚੁਨਿਟੀਜ਼ ਨੇ ਜਿਹੜੀਆਂ ਕਿ ਅੱਜ ਲੱਭ ਰਹੀਆਂ ਨੇ ਕਿ ਐਂਟਰਪ੍ਰੈਨਿਓਰ ਕਿਹੜਾ ਹੈ ਜਿੱਥੇ ਕਿ ਨਵਾਂ ਆਈਡੀਆ ਹੋਵੇ, ਉਹਨੂੰ ਮੈਂ ਜਾ ਕੇ ਪਕੜ। ਇਹ ਰਸਤਾ ਹੈ ਉਹ ਅਖਤਿਆਰ ਕਰਨ ਦਾ ਕਿ ਨਵਾਂ ਆਈਡੀਆ ਹੋਵੇ ਔਰ ਡਿਫਰੈਂਸ਼ੀਏਟਿਡ ਹੋਵੇ, ਬੜੇ ਲੋਕ ਨੇ ਜਿਹੜੇ ਮਦਦ ਕਰਨ।
ਬਿਲਕੁਲ, ਧੰਨਵਾਦ। ਤਾਂ ਇਸ ਤਰੀਕੇ ਦੇ ਨਾਲ ਹੀ ਅੱਜ ਇਵੈਂਟ ਜਿਹੜਾ ਇੱਥੇ ਕੀਤਾ, ਪ੍ਰੈਸ ਵਾਰਤਾ ਵੀ ਕੀਤੀ। ਹਾਲਾਂਕਿ ਹੁਣ ਲੋਕਾਂ ਦੀ ਸਿਲੈਕਸ਼ਨ ਜਿਹੜੀ ਲਗਭਗ ਬਾਈ ਹਜ਼ਾਰ ਦੇ ਕਾ- ਅ, ਕਰੀਬ ਦੱਸਿਆ ਗਿਣਤੀ, ਔਰ ਉਸ ਦੇ ਵਿੱਚੋਂ ਪੈਂਤੀ ਤੋਂ ਚਾਲੀ ਲੋਕਾਂ ਨੂੰ ਜਿਹੜੀ ਇਕੁਇਟੀ ਮਨੀ ਹੈ ਉਹ ਸਪਲਾਈ ਵੀ ਕਰ ਦਿੱਤੀ ਗਈ। ਹਾਲਾਂਕਿ ਪੂਰੇ ਪੰਜਾਬ ਦੇ ਵਿੱਚ ਔਰ ਪੂਰੇ ਇੰਡੀਆ ਦੇ ਵਿੱਚ ਇਸ ਨੂੰ S T P I ਤੇ ਗਵਰਨਮੈਂਟ ਆਫ ਇੰਡੀਆ ਵੱਲੋਂ ਸਪਰੈਡ ਕੀਤਾ ਗਿਆ ਔਰ ਉਹਦੇ ਵਿੱਚੋਂ ਲੋਕ ਜਿਹੜੇ ਨੇ ਉਹਨਾਂ ਨੂੰ ਚੁਣ ਕੇ ਵੱਖਰੇ ਵੱਖਰੇ ਐਂਟਰਪ੍ਰੈਨਿਓਰ ਜਾਂ ਫਿਰ ਨਵੇਂ ਤਰੀਕੇ ਦੇ ਜਿਹੜੇ ਕੋਈ ਉਪਕਰਨ ਨੇ ਜਾਂ ਫਿਰ ਆਈਡੀਆਜ਼ ਨੇ, ਉਸ ਨੂੰ ਅੱਗੇ ਲੈ ਕੇ ਆਉਣ ਦੇ ਲਈ ਇਹ ਸਕਸ਼ਮ ਹੈ। ਕੈਮਰਾ ਪਰਸਨ ਅਨਿਲ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਚੰਡੀਗੜ੍ਹ।